ਉਹੋ ਹੀ ਬੰਦਾ ਜਿਹਨੂੰ ਉਡੀਕਦੇ ਆ ਤੇ ਉਹੋ ਹੀ ਬੰਦਾ ਜਿਹਨੂੰ ਚੁੱਕ ਕੇ ਦਬਦਬ ਘਰੋਂ ਬਾਹਰ ਛੱਡ ਕੇ ਆਉਂਦੇ ਆਪਾਂ। ਖੇਡ ਇੰਨੀ ਕੁ ਹੈ ਵੈਸੇ, ਜੇ ਬੰਦੇ ਨੂੰ ਸਮਝ ਲੱਗ ਜਾਏ। ਜੱਫੀਆਂ ਮਾਰ ਕੇ ਬੈਠਾ ਪਦਾਰਥਾਂ ਨਾਲ। ਮੈਂ ਕਈ ਵਾਰੀ ਮਹਿਸੂਸ ਕਰਦਾ, ਜਿੰਨਾ ਬੰਦੇ ਨੇ ਆਪਣੇ ਪਰਿਵਾਰਾਂ 'ਚ ਹੀ ਰੌਲਾ ਪਾਇਆ ਨਾ ਧੰਦਿਆਂ ਦਾ, ਮਾਇਕ ਪਦਾਰਥਾਂ ਦਾ, ਓਨਾ ਬਾਹਰ ਨਹੀਂ ਹੈਗਾ। ਉਹੀ ਭਰਾ ਜਿਹੜੇ ਨਿੱਕੇ ਹੁੰਦੇ ਇੱਕੋ ਥਾਲੀ 'ਚ ਰੋਟੀ ਖਾਂਦੇ ਆ, ਉਹੀ ਭਰਾ ਜਿਹੜੇ ਕੱਪੜੇ ਇੱਕ ਦੂਜੇ ਦੇ ਪਾਉਂਦੇ ਆ। ਕੀ ਸਮਾਂ ਮੁੜ ਕੇ ਕੋਈ ਵੇਖਣਾ ਪਸੰਦ ਨਹੀਂ ਕਰਦੇ? ਕਿਹੜੀ ਚੀਜ਼ ਹੈ? ਕਦੀ ਸੋਚਿਆ ਕਦੀ? ਇਹ ਵੀ ਕਹੀ ਜਾਣਗੇ, ਨਾਲ ਥੋੜ੍ਹਾ ਕਿਸੇ ਨੇ ਖੜਨਾ ਭਾਊ। ਜੇ ਨਹੀਂ ਖੜਨਾ, ਫਿਰ ਤੂੰ ਕਿਉਂ ਲੜਾਈ ਪਾ ਕੇ ਬੈਠਾ? ਜੇ ਤੈਨੂੰ ਇਸ ਗੱਲ ਦਾ ਪਤਾ ਵੀ ਕੋਈ ਨਾਲ ਅਜੇ ਤੱਕ ਲੈ ਕੇ ਗਿਆ ਨਹੀਂ, ਤੂੰ ਪਿੱਟ ਸਿਆਪਾ ਕਾਹਦਾ ਪਾ ਕੇ ਬੈਠਾ ਤੂੰ? ਤੂੰ ਕਾਹਦੀ ਲੜਾਈ ਪਾ ਕੇ ਬੈਠਾ ਵੀ ਜੇ ਤੈਨੂੰ ਪਤਾ ਵੀ ਹੈ, ਉਹ ਚੰਗਾ ਬੀਜ ਬੀਜ ਕੇ ਜਾ। ਗੁਰੂਆਂ ਕੋਲ ਸਾਖੀਆਂ ਸਿੱਖਣ ਦੀ ਤੇ ਲੋੜ ਇਹੋ ਹੀ ਆ। ਅੱਜ ਸਾਡਾ ਸਮਾਜ ਇੱਥੇ ਖਲੋਤਾ ਹੋਇਆ, ਅਸੀਂ ਵਿਚਾਰ ਤੋਂ ਸੱਖਣੇ ਹੋ ਗਏ। ਸਤਿਗੁਰੂ ਜੀ ਕਹਿੰਦੇ, ਇੱਕੋ ਮਨੁੱਖ ਹੈ ਜਿਹੜਾ ਪਤਾ ਨਹੀਂ ਕਿੰਨਿਆਂ ਪਸ਼ੂਆਂ ਪੰਛੀਆਂ ਦਾ ਜੀਵਨ ਜੀਈ ਜਾਂਦਾ, ਇੱਕੋ ਮਨੁੱਖ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੈਂ ਹਰ ਹਰ ਨਾਮ ਧਰ ਸੋਈ। ਮੇਰਾ ਆਸਰਾ ਕੀ ਹੈ? ਵਾਹਿਗੁਰੂ ਪਰਮੇਸ਼ਰ ਦਾ ਨਾਮ, ਸਤ ਸੰਤੋਖ ਦਇਆ ਧਰਮ ਧੀਰਜ। ਮੇਰਾ ਆਸਰਾ ਵਾਹਿਗੁਰੂ ਦਾ ਨਾਮ ਆ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਮੇਰੇ ਸਾਹਿਬ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ, ਮੈਨੂੰ ਉਦਾਂ ਹੀ ਰੱਖੋ। ਮੈਂ ਨਹੀਂ ਕਹਾਂਗਾ ਮੇਰੀ ਮਰਜ਼ੀ ਹੋਵੇ। ਕੀ ਅੱਜ ਦਾ ਸਿੱਖ ਅਰਦਾਸ ਹੀ ਕਰ ਰਿਹਾ ਗੁਰੂ ਅੱਗੇ ਆਣ ਕੇ ਭਲਾ? ਬੋਲੋ ਸਾਧ ਸੰਗਤ।